ਬਿੱਤੇ ਜਨੀ ਗੁਰਦਾਸ ਪਰ ਵਿੱਚ ਇੱਕ ਚਾਹ ਦੀ ਦੁਕਾਨ ਕਰਦੀ ਸਿੱਖ ਅਮਰਤਾ ਜੀ ਮਹਿਲਾ ਨੇ ਇੱਕ ਪ੍ਰਧਾਨ ਦੇ ਉੱਪਰ આરોਪ ਲਗਾਏ ਸਨ ਕਿ ਮੈਨੂੰ ਸ਼ੱਕ ਹੈ ਕਿ ਮੇਰੀ ਦੁਕਾਨ ਦੀ ਭੰਗ ਟੋਲ ਉਸ ਪ੍ਰਧਾਨ ਵੱਲੋਂ ਕੀਤੀ ਗਈ ਹੈ ਪ੍ਰਧਾਨ ਨੇ ਆਪਣੇ ਤੇ ਲੱਗੇ આરોਪਾਂ ਨੂੰ ਨਕਾਰਦੇ ਹੋਏ ਕੈਮਰੇ ਅੱਗੇ ਕੀ ਕੁਝ ਕਿਹਾ ਆਓ ਤੁਹਾਨੂੰ ਸੁਣਾਉਂਦੇ ਹਾਂ ਪ੍ਰਧਾਨ ਜੀ ਕੱਲ ਕੀ ਕਰਤਾ ਸੀ ਇਹ ਅੱਜ ਕੀ ਪ੍ਰਾਈਵੇਟ ਕਰ ਰਿਹਾ ਹੈ ਦੇਖੋ ਜੀ ਗੱਲ ਬਾਤ ਕੋਈ ਨਹੀਂ ਮੈਂ ਬਸਟੈਂਡ ਦਾ ਕਾਫੀ ਚਿਰ ਤੋਂ ਪ੍ਰਧਾਨ ਚੱਲਦਾ ਆਂ ਰੇੜੀ ਖੜੀ ਜੁੰਨੀਆਂ ਦਾ ਤੇ ਹੀ ਰਿਸ਼ਕੇ ਵਾਲਿਆਂ ਦਾ ਘੱਟੋ ਘੱਟ 30 35 ਸਾਲ ਤੇ ਜੋ ਮੇਰੇ ਉੱਤੇ ਰੋਬ ਲਾਇਆ ਗਿਆ ਸੀਗਾ ਉਹ ਬਿਲਕੁਲ ਬੇਮਨਾਇਕ ਤੇ ਝੂਠਾ ਰੋਬ ਸੀਗਾ ਜਿਸ ਦੇ ਵਿੱਚ ਅੱਜ ਜੇ ਸੋਨੀਆ ਨਾਂ ਦੀ ਆ ਜਿਹੜੀ ਬਹਿਲਾਉਂਦੇ ਰੋਬ ਲਾਇਆ ਸੀਗਾ ਉਹ ਫਿਰ ਮਾਰਕੀਟ ਦੇ ਬੰਦਿਆਂ ਨੇ ਇਹਨੂੰ ਸਮਝਾਇਆ ਕਿ ਪ੍ਰਧਾਨ ਜੀ ਜਿਹੜੇ ਆ ਇਦਾਂ ਦੇ ਕੰਮ ਨਹੀਂ ਕੋਈ ਕਰ ਸਕਦੇ ਕਿਉਂਕਿ ਨਾ ਕੋਈ ਇਦਾਂ ਹੀ ਆ ਕਿ ਕੋਈ ਬੈਂਜ ਬੁੰਜ ਕੋਈ ਇਦਾਂ ਹੀ ਹੈਗੇ ਬਾਹਰ ਲੱਗੇ ਦੇ ਉਹ ਕੋਈ ਬਾਹਰ ਦੇ ਵਿਅਕਤੀ ਨੇ ਸ਼ਰਾਪਤ ਕਰਕੇ ਕਿਤੇ ਤੋੜ ਦਿੱਤੇ ਸੀਗੇ ਤੇ ਇਹਨੂੰ ਸ਼ੱਕ ਹੋ ਗਿਆ ਕਿ ਪਤਾ ਨਹੀਂ ਮੁਨਾਫਰਦਾ ਜੀ ਨੇ ਇਹ ਬੈਂਚ ਜਿਹੜੇ ਤੜਾਏ ਆ ਕਿਉਂਕਿ ਇਹਨੂੰ ਸ਼ੱਕ ਪਾਉ ਹੋਇਆ ਕਿ ਜ਼ਿਲ੍ਹਾ ਪ੍ਰਸ਼ਦ ਦੇ ਨਾਲ ਅੰਦਰ ਦੁਕਾਨ ਸੀਗੀ ਉਹਦੇ ਵਿੱਚ ਇਹ ਸਮਾਨ ਕੁੜੀ ਰੱਖਦੀ ਸੀਗੀ ਤੇ ਉਦੋਂ ਸਾਡੇ ਕੋਲ ਜ਼ਿਲ੍ਹਾ ਪ੍ਰਸ਼ਦ ਦਾ ਮਤਲਬ ਕਹਿੰਦਾ ਵਾ ਕਿ ਪਾਰਕਿੰਗ ਦਾ ਠੇਕਾ ਹੁੰਦਾ ਸੀਗਾ ਤੇ ਚਲੋ ਇਹ ਰੱਖ ਰੁਕ ਲਈਦੀ ਰਹੀ ਆ ਉਹਦੇ ਬਾਅਦ ਅਸੀਂ ਠੇਕਾ ਛੱਡ ਦਿੱਤਾ ਤੇ ਉਹਨਾਂ ਨੇ ਚਾਰਜ ਲਤਾ ਹੀ ਵਾਪਸ ਤੇ ਇਹਦਾ ਸਮਾਨ ਜਿਹੜਾ ਜ਼ਿਲ੍ਹਾ ਪ੍ਰਸ਼ਦ ਵੱਲੋਂ ਬਾਹਰ ਕੱਢਿਆ ਗਿਆ ਸੀਗਾ ਏ ਉਹ ਸੋਸ਼ਕ ਦੇ ਹਜ਼ਾਰ ਉਤੇ ਵੇਖਦੀ ਸੀ ਕਿ ਖਰੇ ਪਤਾ ਨਹੀਂ ਇਹ ਮੁੰਨੇ ਪ੍ਰਧਾਨ ਨੇ ਕੰਮ ਕਰਾਇਆ ਪਰ ਇਹਨੇ ਜਿਹੜਾ ਸ਼ੱਕ ਆ ਇਹਦਾ ਦੂਰ ਕੀਤਾ ਗਿਆ ਵਾ ਤੇ ਇਹਨੇ ਮਹਿਸੂਸ ਕੀਤਾ ਕਿ ਜਿਹੜੀ ਮੈਂ ਖਬਰ ਲੁਾਈ ਆ ਜਾਂ ਮੈਂ ਜਿਹੜਾ ਉਹਨਾਂ ਤੇ ਬਲੇਮ ਲਾਇਆ ਵਾ ਤੇ ਮੈਂ ਡਿਪਰੈਸ਼ਨ ਦੇ ਵਿੱਚ ਆ ਗਿਆ ਜਿਹੜਾ ਬਲੇਮ ਲਾ ਦਿੱਤਾ ਤੇ ਮੈਂ ਇਹੋ ਜੀ ਕੋਈ ਕਾਰਵਾਈ ਨਹੀਂ ਤੇ ਅੱਜ ਇਹਨੇ ਰਾਜਨਾਵਾ ਜਿਹੜਾ ਵਾ ਮੋਹਤਵਾਰ ਬੰਦਿਆਂ ਦੇ ਵਿੱਚ ਮਾਰਕੀਟ ਦੇ ਵਾਲੇ ਵਾ ਕੇ ਦੇ ਦਿੱਤਾ ਵਾ ਤੇ ਉਹ ਅਸੀਂ ਠਾਣਾ ਸਿਟੀ ਗੁਰਦਾਪੁਰ ਨੂੰ ਰਾਜਨਾਵਾ ਭੇਜ ਦਿਆ। ਬੜਾ ਬੁਤਾ ਕਿ ਨਾ ਗੱਲ ਬਾਰੇ ਕੀ ساری ਗੱਲ ਬਤਨ ਹਾਂ ਜੀ ਮੇਰਾ ਨਾਮ ਸੋਨੀਆ ਦਾ ਨਗੁਰਦਾਸਪੁਰ ਪੁਰਾਣੇ ਬਾਸਟੈਂਡ ਤੇ ਚਾਹ ਦੀ ਦੁਕਾਨ ਕਰਦੀ ਆ ਤੇ ਮੈਂ ਪਰਸੋ ਆ ਕੇ ਦੇਖਿਆ ਕਿ ਮੇਰੀ ਦੁਕਾਨ ਤੇ ਨਾ ਕਾਫੀ ਪੰਤੋਰ ਹੋਏਗੀ ਤੇ ਤੁਹਾਨੂੰ ਪਤਾ ਹੀ ਹੈ ਕਿ ਦੁਕਾਨ ਤੇ ਸਟਾਫ ਦਾ ਕੋਈ ਕੰਮ ਹੋਏ ਤੇ ਬੰਦਾ ਗੁੱਸੇ ਵਿੱਚ ਆ ਜਾਂਦਾ ਉਸ ਦਿਨ ਪਹਿਲਾਂ ਸਾਡੀ ਬਰਾਣੇ ਬਾਸਟੈਂਡ ਦੇ ਦੁਕਾਨ ਤੋਂ ਲੈ ਕੇ ਥੋੜੀ ਹੋਈ ਮਤਲਬ ਸਮਾਨ ਜਿੱਦਾਂ ਨਾ ਦੱਸਿਆ ਤੇ ਮੈਂ ਫਿਰ ਗੁੱਸੇ ਵਿੱਚ ਆ ਕੇ ਕੁਮਲਿੰਦਰ ਜੀ ਕਰਵਾਤੀ ਤੇ ਇਹਨਾਂ ਦਾ ਨਾਮ ਲਿਖਵਾਤਾ ਤੇ ਬਾਅਦ ਵਿੱਚ ਫਿਰ ਮਾਰਕੀਟ ਵਾਲਿਆਂ ਸਾਰਿਆਂ ਨੇ ਕਿਹਾ ਕਿ ਨਹੀਂ ਇਹ ਦੰਦ ਘੱਟ ਨਹੀਂ ਕਰ ਸਕਦੇ ਮੈਸ ਕਰਕੇ ਆਪਣੇ ਕੋਲੇ ਡਾਕਸ ਲੈ ਆਏ। ਕੋਈ ਸੱਤਫਾਈ ਹੋ ਵੀ ਇਹਨਾਂ ਨਹੀਂ ਕੀਤੀ। ਹਾਂਜੀ ਹਾਂਜੀ। ਰਾਈਨੋ ਲਿਖਤਾ ਜੀ। ਰਾਈਨੋ ਲਿਖਤਾ। ਤੇ ਪੋਸਟ ਸਟੇਸ਼ਨ ਦੇ ਚੱਲੇ ਆ ਦੇਣ ਜੀ। ਹੁਣ ਕੋਈ ਤੇ ਸੰਤੁਸ਼ਟੋ ਬਿਲਕੁਲ। ਹਾਂਜੀ ਜੋ ਵੀ ਮੇਰਾ ਨੁਕਸਾਨ ਹੋਇਆ ਸਾਰੇ ਬੰਦੇ ਨੇ ਆਪਣੇ ਮਾਰਕੀਟ ਵਾਲਿਆਂ ਕਹਿ ਗਏ ਹੀ ਹਲਕੇ ਤੇ ਆਪਾਂ ਜੋ ਵੀ ਨੁਕਸਾਨ ਹੋਇਆ ਵਾ ਆਪਾਂ ਤਾਂ ਦਾ ਸਮਾਨ ਤੁਹਾਨੂੰ ਮਰਦਰਾ ਕੱਢ ਕਰ ਦੇਣ ਲੱਗ ਗਏ। ਹਾਂਜੀ। ਹਾਂਜੀ। ਪਤਾ ਲੱਗਾ ਸੁਨਾਰਦੀਨ ਸਰ ਕਹਿੰਦਾ ਜੀ ਨਹੀਂ ਸਰ ਇਸ ਬਾਰੇ ਕੋਈ ਨਹੀਂ ਕਰੇਗਾ।